ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਬੇਸਣ ਦੀ ਭੁਰਜੀ ਬਣਾ ਕੇ ਤਿਆਰ ਕਰਾਂਗੇ। ਪਨੀਰ ਦੀ ਭੁਰਜੀ ਤਾਂ ਤੁਸੀਂ ਬਹੁਤ ਵਾਰ ਖਾਧੀ ਹੋਵੇਗੀ, ਪਰ ਬੇਸਣ ਦੀ ਭੁਰਜੀ ਅੱਜ ਤੁਸੀਂ ਪਹਿਲੀ ਵਾਰ ਬਣਦੀ ਦੇਖ ਰਹੇ ਹੋਵੋਗੇ। ਬਹੁਤ ਹੀ ਟੇਸਟੀ ਇਹ ਬਣ ਕੇ ਤਿਆਰ ਹੁੰਦੀ ਹੈ। ਬੇਸਣ ਦੀ ਭੁਰਜੀ ਬਣਾਉਣ ਦੇ ਲਈ ਅਸੀਂ ਇੱਥੇ ਅੱਧੀ ਕੌਲੀ ਬੇਸਣ ਦੀ ਲਈ ਹੈ। ਹੁਣ ਅਸੀਂ ਬੇਸਣ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਉਸ ਦੇ ਲਈ ਗੈਸ ਦੇ ਉੱਪਰ ਅਸੀਂ ਕੜਾਈ ਨੂੰ ਰੱਖ ਦਿੱਤਾ ਹੈ। ਕੜਾਈ ਵਿੱਚ ਅੱਧੀ ਕੌਲੀ ਬੇਸਣ ਪਾ ਲਵਾਂਗੇ। ਬਿਲਕੁਲ ਹੌਲੀ ਸੇਕ ਦੇ ਉੱਪਰ ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਬੇਸਣ ਨੂੰ ਭੁੰਨ ਲਵਾਂਗੇ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਬੇਸਣ ਨੂੰ ਦੋ ਕੁ ਮਿੰਟ ਦੇ ਲਈ ਹੀ ਭੁੰਨਣਾ ਹੈ, ਤਾਂ ਕਿ ਇਸ ਦੇ ਵਿਚਲਾ ਸਾਰਾ ਕੱਚਾਪਨ ਖਤਮ ਹੋ ਜਾਵੇ। ਅਸੀਂ ਇੱਥੇ ਲਗਾਤਾਰ ਹਿਲਾਉਂਦੇ ਹੋਏ ਦੋ ਮਿੰਟ ਦੇ ਲਈ ਬੇਸਣ ਨੂੰ ਭੁੰਨ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਵਾਂਗੇ ਅਤੇ ਆਪਣੇ ਭੁੰਨੇ ਹੋਏ ਬੇਸਣ ਨੂੰ ਉਸੇ ਕੌਲੀ ਦੇ ਵਿੱਚ ਦੁਬਾਰਾ ਪਾ ਲਵਾਂਗੇ। ਹੁਣ ਅਸੀਂ ਆਪਣੀ ਭੁਰਜੀ ਬਣਾਉਣ ਦੇ ਲਈ ਇੱਕ ਬਾਉਲ ਲੈ ਲਵਾਂਗੇ। ਉਸ ਦੇ ਵਿੱਚ ਭੁੰਨੇ ਹੋਏ ਅੱਧੀ ਕੌਲੀ ਬੇਸਣ ਨੂੰ ਪਾ ਲਵਾਂਗੇ, ਇੱਕ ਕੌਲੀ ਪਾਣੀ ਦੀ ਪਾ ਲਵਾਂਗੇ ਅਤੇ ਬੇਸਣ ਦਾ ਘੋਲ ਬਣਾ ਕੇ ਤਿਆਰ ਕਰ ਲਵਾਂਗੇ। ਅਸੀਂ ਇੱਥੇ ਬੇਸਣ ਦਾ ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਗਾੜਾ ਘੋਲ ਬਣਾਉਣਾ ਹੈ। ਅੱਧੀ ਕੌਲੀ ਬੇਸਣ ਦੇ ਲਈ ਇੱਕ ਕੌਲੀ ਪਾਣੀ ਦੀ ਬਹੁਤ ਹੈ। ਬੇਸਣ ਨੂੰ ਘੋਲਦੇ ਸਮੇਂ ਇਸ ਤਰ੍ਹਾਂ ਘੋਲਣਾ ਹੈ ਕਿ ਇਸ ਦੇ ਵਿੱਚ ਕੋਈ ਵੀ ਡਲੀ ਵਗੈਰਾ ਨਹੀਂ ਹੋਣੀ ਚਾਹੀਦੀ ਹੈ। ਬੇਸਣ ਦਾ ਇੱਕਦਮ ਸਮੂਥ ਬੈਟਰ ਬਣ ਕੇ ਤਿਆਰ ਹੋਣਾ ਚਾਹੀਦਾ ਹੈ। ਇੱਥੇ ਅਸੀਂ ਕੜਛੀ ਦੇ ਨਾਲ ਚੈੱਕ ਕਰ ਲੈਂਦੇ ਹਾਂ ਕਿ ਸਾਡਾ ਬੇਸਣ ਦਾ ਘੋਲ ਕਿਹੋ ਜਿਹਾ ਬਣ ਕੇ ਤਿਆਰ ਹੋਇਆ ਹੈ। ਸਾਨੂੰ ਇਸੇ ਤਰ੍ਹਾਂ ਦਾ ਘੋਲ ਹੀ ਚਾਹੀਦਾ ਹੈ ਆਪਣੀ ਭੁਰਜੀ ਬਣਾਉਣ ਦੇ ਲਈ। ਹੁਣ ਅਸੀਂ ਗੈਸ ਦੇ ਉੱਪਰ ਕੜਾਈ ਰੱਖ ਦੇਵਾਂਗੇ। ਕੜਾਈ ਦੇ ਵਿੱਚ ਦੋ ਵੱਡੇ ਚਮਚ ਸਰ੍ਹੋਂ ਤੇਲ ਪਾ ਲਵਾਂਗੇ। ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨ ਤੋਂ ਬਾਅਦ ਅਸੀਂ ਅੱਧਾ ਚਮਚ ਸਾਬਤ ਜੀਰਾ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਅਜਵਾਇਣ ਪਾ ਲਵਾਂਗੇ। ਅੱਧਾ ਚਮਚ ਸਾਬਤ ਧਨੀਆ ਪਾ ਲਵਾਂਗੇ। ਇੱਕ ਚਮਚ ਕੁੱਟਿਆ ਹੋਇਆ ਲਸਣ ਅਦਰਕ ਪਾ ਲਵਾਂਗੇ। ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਹਲਕਾ ਜਿਹਾ ਭੁੰਨ ਲਵਾਂਗੇ ਤਾਂ ਕਿ ਇਹਨਾਂ ਵਿਚਲਾ ਕੱਚਾਪਨ ਖਤਮ ਹੋ ਜਾਵੇ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਲਸਣ ਅਦਰਕ ਨੂੰ ਵੀ ਭੁੰਨ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਛੋਟਾ-ਛੋਟਾ ਕੱਟ ਕੇ ਪਾ ਦੇਵਾਂਗੇ। ਬੇਸਣ ਦੀ ਭੁਰਜੀ ਵਿੱਚ ਪਿਆਜ਼ਾਂ ਨੂੰ ਅਸੀਂ ਇੱਥੇ ਛੋਟਾ ਕੱਟ ਕੇ ਹੀ ਪਾਉਣਾ ਹੈ। ਇਸ ਤਰ੍ਹਾਂ ਭੁਰਜੀ ਵਿੱਚ ਇਹਨਾਂ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਮੀਡੀਅਮ ਫਲੇਮ ਦੇ ਉੱਪਰ ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਪਿਆਜ਼ਾਂ ਨੂੰ ਹਲਕਾ ਜਿਹਾ ਸੌਫਟ ਹੋਣ ਤੱਕ ਭੁੰਨ ਲਵਾਂਗੇ। ਪਿਆਜ਼ਾਂ ਨੂੰ ਅਸੀਂ ਇੱਥੇ ਹਲਕਾ ਜਿਹਾ ਗੋਲਡਨ ਬਰਾਊਨ ਹੋਣ ਤੱਕ ਭੁੰਨ ਲਿਆ ਹੈ। ਹੁਣ ਅਸੀਂ ਆਪਣੇ ਤੜਕੇ ਦੇ ਵਿੱਚ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਨਮਕ ਪਾਵਾਂਗੇ। ਅੱਧਾ ਚਮਚ ਜੀਰਾ ਪਾਊਡਰ ਪਾ ਦੇਵਾਂਗੇ।
ਚਮਚੇ ਦਾ ਚੌਥਾ ਹਿੱਸਾ ਹਲਦੀ ਪਾਊਡਰ ਪਾਵਾਂਗੇ। ਤਿੰਨ ਚਾਰ ਹਰੀਆਂ ਮਿਰਚਾਂ ਨੂੰ ਬਰੀਕ ਕੱਟ ਕੇ ਪਾ ਦੇਵਾਂਗੇ। ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ। ਚਮਚੇ ਦਾ ਚੌਥਾ ਹਿੱਸਾ ਹਿੰਗ ਪਾਊਡਰ ਪਾਵਾਂਗੇ। ਦੋ ਮੀਡੀਅਮ ਸਾਈਜ਼ ਦੇ ਟਮਾਟਰਾਂ ਨੂੰ ਬਰੀਕ ਕੱਟ ਕੇ ਪਾ ਦੇਵਾਂਗੇ। ਹੁਣ ਅਸੀਂ ਸਾਰੇ ਤੜਕੇ ਨੂੰ ਇੱਕ ਵਾਰ ਦੁਬਾਰਾ ਫੇਰ ਮਿਕਸ ਕਰ ਲਵਾਂਗੇ ਅਤੇ ਸਾਰੇ ਮਸਾਲਿਆਂ ਨੂੰ ਇੱਕ ਮਿੰਟ ਦੇ ਲਈ ਭੁੰਨ ਲਵਾਂਗੇ, ਤਾਂ ਕਿ ਸਾਡੇ ਟਮਾਟਰ ਵੀ ਵਧੀਆ ਤਰੀਕੇ ਨਾਲ ਸੌਫਟ ਹੋ ਜਾਣ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਇੱਕ ਮਿੰਟ ਦੇ ਲਈ ਆਪਣੇ ਤੜਕੇ ਨੂੰ ਭੁੰਨ ਲਿਆ ਹੈ ਅਤੇ ਸਾਡੇ ਟਮਾਟਰ ਵੀ ਹਲਕੇ ਜਿਹੇ ਸੌਫਟ ਹੋ ਗਏ ਹਨ। ਹੁਣ ਅਸੀਂ ਇਹਨਾਂ ਨੂੰ ਹੋਰ ਜ਼ਿਆਦਾ ਨਹੀਂ ਪਕਾਵਾਂਗੇ। ਭੁਰਜੀ ਵਿੱਚ ਹਲਕੇ ਹਲਕੇ ਸੌਫਟ ਹੀ ਟਮਾਟਰ ਵਧੀਆ ਲੱਗਦੇ ਹਨ। ਬੇਸਨ ਦੇ ਘੋਲ ਨੂੰ ਤੜਕੇ ਵਿੱਚ ਪਾਉਣ ਤੋਂ ਬਾਅਦ ਫਟਾਫਟ ਅਸੀਂ ਮਿਕਸ ਕਰਦੇ ਜਾਵਾਂਗੇ, ਕਿਉਂਕਿ ਜਦੋਂ ਹੀ ਅਸੀਂ ਬੇਸਨ ਦੇ ਘੋਲ ਨੂੰ ਤੜਕੇ ਵਿੱਚ ਪਾਵਾਂਗੇ, ਇਹ ਗਾੜਾ ਹੋਣਾ ਸ਼ੁਰੂ ਹੋ ਜਾਵੇਗਾ। ਇਸ ਲਈ ਇਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ ਬਹੁਤ ਹੀ ਜ਼ਰੂਰੀ ਹੈ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਸਲੋ ਹੀ ਰੱਖਣਾ ਹੈ, ਤਾਂ ਹੀ ਸਾਡੀ ਬੇਸਨ ਦੀ ਭੁਰਜੀ ਬਿਲਕੁਲ ਪਰਫੈਕਟ ਬਣ ਕੇ ਤਿਆਰ ਹੋਵੇਗੀ। ਲਗਾਤਾਰ ਹਿਲਾਉਂਦੇ ਹੋਏ ਅਸੀਂ ਇੱਥੇ ਬੇਸਨ ਨੂੰ ਉਦੋਂ ਤੱਕ ਪਕਾਉਂਦੇ ਜਾਵਾਂਗੇ ਜਦ ਤੱਕ ਇਹ ਬਿਲਕੁਲ ਗਾੜਾ ਨਹੀਂ ਹੋ ਜਾਂਦਾ ਅਤੇ ਸੁੱਕ ਨਹੀਂ ਜਾਂਦਾ। ਇੱਥੇ ਤੁਸੀਂ ਦੇਖ ਸਕਦੇ ਆ ਕਿ ਜਿਵੇਂ ਜਿਵੇਂ ਅਸੀਂ ਬੇਸਨ ਨੂੰ ਪਕਾਉਂਦੇ ਜਾ ਰਹੇ ਹਾਂ, ਇਹ ਆਪਣੇ ਆਪ ਹੀ ਗਾੜਾ ਹੁੰਦਾ ਜਾ ਰਿਹਾ ਹੈ ਅਤੇ ਸੁੱਕਦਾ ਜਾ ਰਿਹਾ ਹੈ। ਇਸ ਭੁਰਜੀ ਨੂੰ ਬਣਾਉਣ ਦੇ ਲਈ ਜ਼ਿਆਦਾ ਕਾਹਲੀ ਕਰਨ ਦੀ ਲੋੜ ਨਹੀਂ ਹੈ। ਬਹੁਤ ਹੀ ਆਰਾਮ ਆਰਾਮ ਨਾਲ ਇਹ ਭੁਰਜੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਬਸ ਗੈਸ ਦੀ ਫਲੇਮ ਨੂੰ ਅਸੀਂ ਇੱਥੇ ਸਲੋ ਹੀ ਰੱਖਣਾ ਹੈ। ਚਾਰ ਪੰਜ ਮਿੰਟ ਲਗਾਤਾਰ ਹਿਲਾਉਂਦੇ ਹੋਏ ਸਾਡੀ ਇੱਥੇ ਬੇਸਨ ਦੀ ਭੁਰਜੀ ਬਹੁਤ ਹੀ ਵਧੀਆ ਤਰੀਕੇ ਨਾਲ ਸੁੱਕ ਗਈ ਹੈ ਅਤੇ ਗਾੜੀ ਹੋ ਗਈ ਹੈ। ਹੁਣ ਅਸੀਂ ਆਪਣੀ ਬੇਸਨ ਦੀ ਭੁਰਜੀ ਨੂੰ ਹੋਰ ਜ਼ਿਆਦਾ ਨਹੀਂ ਪਕਾਵਾਂਗੇ, ਨਹੀਂ ਤਾਂ ਇਹ ਜ਼ਿਆਦਾ ਹੀ ਤਲੇ ਦੇ ਨਾਲ ਚਿਪਕ ਜਾਏਗੀ ਅਤੇ ਇਸ ਦਾ ਟੇਸਟ ਵੀ ਵਧੀਆ ਨਹੀਂ ਆਏਗਾ। ਗੈਸ ਦੀ ਫਲੇਮ ਨੂੰ ਅਸੀਂ ਇੱਥੇ ਬੰਦ ਕਰ ਦਿੱਤਾ ਹੈ। ਹੁਣ ਅਸੀਂ ਬੇਸਨ ਦੀ ਭੁਰਜੀ ਨੂੰ ਹਲਕਾ ਜਿਹਾ ਠੰਡਾ ਕਰ ਲਵਾਂਗੇ। ਉਸ ਤੋਂ ਬਾਅਦ ਅਸੀਂ ਆਪਣੀ ਤਿਆਰ ਕੀਤੀ ਹੋਈ ਭੁਰਜੀ ਨੂੰ ਇੱਕ ਪਲੇਟ ਦੇ ਵਿੱਚ ਪਾ ਲਵਾਂਗੇ। ਇੱਥੇ ਸਾਡੀ ਬੇਸਨ ਦੀ ਭੁਰਜੀ ਹਲਕੀ ਜਿਹੀ ਠੰਡੀ ਹੋ ਗਈ ਹੈ। ਹੁਣ ਅਸੀਂ ਇਸ ਨੂੰ ਇੱਕ ਪਲੇਟ ਦੇ ਵਿੱਚ ਪਾਉਣਾ ਸ਼ੁਰੂ ਕਰ ਦਿੰਦੇ ਹਾਂ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਇਹ ਬੇਸਨ ਦੀ ਭੁਰਜੀ ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਇਹ ਭੁਰਜੀ ਬਣਾ ਕੇ ਜ਼ਰੂਰ ਟਰਾਈ ਕਰੋਗੇ। ਅੱਜ ਦੀ ਮੇਰੀ ਇਹ ਬੇਸਨ ਦੀ ਭੁਰਜੀ ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।